ਦੇਸਾਂ ਪਰਦੇਸਾਂ 'ਚ ਵਸਦੇ ਤੇ Randhawa Paramjit YouTube channel ਨਾਲ ਜੁੜੇ ਹੋਏ ਪਿਆਰੇ ਦਰਸ਼ਕਾਂ ਦਾ ਇਸ ਚੈਨਲ ਤੇ ਨਿੱਘਾ ਸਵਾਗਤ ਹੈ ਜੀ। ਮੈਂ ਪ੍ਰੋਫੈਸਰ ਰੰਧਾਵਾ ਔਰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੀ ਹੌਸਲਾ ਅਫਜ਼ਾਈ ਹੋ ਸਕੇ ਔਰ ਅਸੀਂ ਤੁਹਾਡੇ ਵਾਸਤੇ ਰੋਜ਼ ਨਵੀਂ ਨਵੀਆਂ ਵੀਡੀਓ ਬਣਾਉਂਦੇ ਰਹੀਏ ਔਰ ਤੁਸੀਂ ਇਹਨਾਂ ਦਾ ਆਨੰਦ ਮਾਣਦੇ ਰਹੋ। ਜੇ ਤੁਸੀਂ ਸਾਡੇ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ ਤੁਹਾਨੂੰ ਦੱਸਦਾ ਜਾਵਾਂ ਕਿ ਸਾਡਾ ਚੈਨਲ ਦਾ ਮਕਸਦ punjabi ਵਿਰਸੇ, punjabi ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਹਨਾਂ ਨੂੰ ਆਪਣੇ ਚੈਨਲ ਦੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕਰਨਾ ਹੈ। ਔਰ ਅਸੀਂ ਸਾਰੇ punjabi ਭੈਣਾਂ ਤੇ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੀ ਇਸ ਚੈਨਲ ਵਾਸਤੇ ਆਪਣਾ ਵਡਮੁੱਲਾ ਯੋਗਦਾਨ ਦੇਣ ਵਾਸਤੇ ਅੱਗੇ ਆਵੋ। ਤੁਸੀਂ ਯੋਗਦਾਨ ਦੇਣ ਵਾਸਤੇ ਦੋ ਤਿੰਨ ਕੰਮ ਕਰ ਸਕਦੇ ਹੋ। ਪਹਿਲਾ ਹੈ ਕਿ ਜੇ ਤੁਹਾਨੂੰ punjabi ਲੋਕ ਗੀਤਾਂ ਨਾਲ, punjabi ਲੋਕ ਵਿਰਸੇ ਨਾਲ ਮੁਹੱਬਤ ਹੈ ਤਾਂ ਤੁਸੀਂ ਕੋਈ ਵੀ ਲੋਕ ਗੀਤ ਦੀ ਵੰਨਗੀ, ਸੁਹਾਗ, ਘੋੜੀਆਂ, ਟੱਪੇ, ਮਾਹੀਏ, ਬੋਲੀਆਂ, ਛੰਦ, ਵਿਰਾਗਮਈ ਗੀਤ ਸਾਨੂੰ ਭੇਜ ਸਕਦੇ ਹੋ ਵੀਡੀਓ ਦੇ ਰੂਪ ਵਿੱਚ। ਆਪਣੀ ਵੀਡੀਓ ਬਣਾ ਕੇ ਤੁਸੀਂ ਵੀਡੀਓ ਬਣਾ ਕੇ ਭੇਜੋ ਜੀ ਆਪਣੀ, ਔਰ ਤੁਹਾਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਪੁੱਛ ਲੈਣਾ ਜੀ। ਸਾਡਾ ਨੰਬਰ ਦਿੱਤਾ ਹੋਇਆ ਜੀ 98155 35410। ਅਸੀਂ ਤੁਹਾਨੂੰ ਮੁਕੰਮਲ ਗਾਈਡ ਕਰ ਦਿਆਂਗੇ ਜੀ, ਲੇਕਿਨ ਇਸ ਚੈਨਲ ਲਈ ਆਪਣਾ ਯੋਗਦਾਨ ਜ਼ਰੂਰ ਦੇਣਾ ਜੀ। ਸਾਡੇ ਚੈਨਲ ਦਾ ਦੂਸਰਾ ਮਕਸਦ, ਦੂਸਰੀ ਕੋਸ਼ਿਸ਼ ਹੈ ਜਿੱਥੇ ਤੁਸੀਂ ਆਪਣਾ ਯੋਗਦਾਨ ਦੇ ਸਕਦੇ ਹੋ ਕਿ ਅਸੀਂ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ punjabi ਵਿਆਹਾਂ ਦਾ ਮਹਾਨ ਸਰਮਾਇਆ ਸੰਭਾਲਿਆ ਜਾ ਸਕੇ। ਦੂਸਰਾ ਇਸ ਕਰਕੇ ਵੀ ਕਰ ਰਹੇ ਹਾਂ ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਨੇ ਵੱਖਰੀਆਂ ਵੱਖਰੀਆਂ ਵਿਆਹ ਦੀ ਰਸਮਾਂ ਨਿਭਾਉਣ ਦੇ ਨਵੇਂ ਨਵੇਂ ਆਈਡੀਆਜ਼ ਲੈਣ ਵਾਸਤੇ, ਔਰ ਸਾਡਾ ਚੈਨਲ ਉਹਨਾਂ ਨੂੰ ਆਈਡੀਆਜ਼ ਮੁਹੱਈਆ ਕਰਦਾ ਹੈ। ਤੁਹਾਡੇ ਘਰ ਵਿੱਚ ਵੀ ਕੋਈ ਵਿਆਹ ਦੀ ਵੀਡੀਓ ਸਾਨੂੰ ਦੇਵੋ ਜੀ, ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਅਸੀਂ ਤੁਹਾਨੂੰ ਵੀਡੀਓ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ, ਕੋਈ ਹਰਜ ਵਾਲੀ ਗੱਲ ਨਹੀਂ ਜੀ। ਬਹੁਤ ਚੰਗੇ ਪਰਿਵਾਰਾਂ ਦੀ ਵੀਡੀਓਜ਼ ਅਸੀਂ ਪਾ ਚੁੱਕੇ ਹਾਂ ਆਪਣੇ ਚੈਨਲ ਤੇ, ਜਿਨ੍ਹਾਂ ਨੂੰ ਤੁਸੀਂ ਵੇਖਦੇ ਰਹਿੰਦੇ ਹੋ, ਆਨੰਦ ਮਾਣਦੇ ਰਹਿੰਦੇ ਹੋ। ਸਾਡੇ ਚੈਨਲ ਤੇ ਜਿਹੜੀ ਵੀਡੀਓ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਂ ਲਿਖੋ, ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਘੋੜੀਆਂ randhawa paramjit, ਸੁਹਾਗ randhawa paramjit, ਸਿੱਠਣੀਆਂ randhawa paramjit, ਜਾਗੋ randhawa paramjit, ladies sangeet randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਆਨੰਦ ਮਾਣ ਸਕਦੇ ਹੋ। ਓਕੇ ਦੋਸਤੋ, ਰੱਬ ਰਾਖਾ, ਫਿਰ ਮਿਲਾਂਗੇ ਜੀ। Bye bye, take care.
Punjabi ਕਾਵਿ ਰੂਪ ਨੂੰ ਪਿਆਰ ਕਰਨ ਵਾਲੇ ਭੈਣੋ ਤੇ ਵੀਰੋ, ਹਾਜ਼ਰ ਹੈ ਪਰਮਜੀਤ ਕੌਰ ਪੰਮੀ ਆਪਣੀ ਅਗਲੀ ਵੀਡੀਓ ਨਾਲ। ਦੋਸਤੋ, ਅਸੀਂ ਦੇਖਦੇ ਹਾਂ ਕਿ ਅਸੀਂ ਵਿਆਹ ਸ਼ਾਦੀਆਂ ਵਿੱਚ ਘੋੜੀਆਂ, ਸੁਹਾਗ ਗਾਉਂਦੇ ਹਾਂ।
ਪਰ ਜੇ ਦੇਖਿਆ ਜਾਵੇ ਤਾਂ ਉਹਨਾਂ ਵਿੱਚ ਵੰਨ ਸੁਵੰਨਤਾ ਘੱਟ ਹੀ ਮਿਲਦੀ ਹੈ। ਜੇ ਅਸੀਂ ਕਿਸੇ ਪ੍ਰੋਫੈਸ਼ਨਲ ਨੂੰ ਬੁਲਾ ਲੈਂਦੇ ਹਾਂ ਤਾਂ ਉਹ ਵੀ ਗਿਣਤੀ ਦੇ ਹੀ ਗੀਤ ਗਾ ਕੇ, ਘੋੜੀਆਂ ਜਾਂ ਸੁਹਾਗ ਗਾ ਕੇ ਹੋਰ ਗੀਤਾਂ ਤੇ ਆ ਜਾਂਦੇ ਹਨ ਅਤੇ ਉਹਨਾਂ ਵੱਲੋਂ ਵੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਹੀ ਗੀਤ ਗਾਏ ਜਾਣ ਜਿਨ੍ਹਾਂ ਨੂੰ ਸਾਰੇ ਲੋਕ ਇੰਜੋਏ ਕਰ ਸਕਣ, ਭਾਵ ਬਾਕੀ ਬੀਬੀਆਂ ਨੂੰ ਵੀ ਉਹ ਗੀਤ ਆਉਂਦੇ ਹਨ, ਆਉਂਦੇ ਹੋਣੇ ਚਾਹੀਦੇ ਹਨ, ਆਉਂਦੇ ਹੋਣ। ਸੋ ਉਹ ਵੀ ਕੋਸ਼ਿਸ਼ ਨਹੀਂ ਕਰਦੇ ਕਿ ਗੀਤਾਂ ਵਿੱਚ ਵੰਨ ਸੁਵੰਨਤਾ ਆ ਸਕੇ। ਪਰ ਅਸੀਂ ਦੇਖਦੇ ਹਾਂ ਕਿ YouTube ਚੈਨਲਾਂ ਤੇ ਹਰ ਪ੍ਰਕਾਰ ਦੇ ਗੀਤ ਪਾਏ ਜਾਂਦੇ ਹਨ ਅਤੇ ਉਹਨਾਂ ਤੋਂ ਸਾਡੀ ਆਉਣ ਵਾਲੀ ਪੀੜ੍ਹੀ ਉਹਨਾਂ ਗੀਤਾਂ ਨੂੰ ਸੁਣ ਸਕਦੀ ਹੈ, ਉਹਨਾਂ ਤੋਂ ਲਾਭ ਪ੍ਰਾਪਤ ਕਰ ਸਕਦੀ ਹੈ। ਦੋਸਤੋ, ਉਹ ਜੋ ਗੀਤ ਮੈਂ ਅੱਜ ਹਾਜ਼ਰ ਹੋ ਰਹੀ ਹਾਂ ਲੈ ਕੇ, ਇਹ ਵੀ ਮਾਂ ਬਾਪ ਦੇ ਪਿਆਰ ਨਾਲ ਸੰਬੰਧਿਤ ਗੀਤ ਹੈ। ਚਲੋ ਫਿਰ ਸੁਣਦੇ ਹਾਂ। ਕਲਰ ਕੇਰੀ ਕੇਸਰੀ ਬੂਟਾ ਕਲੀਆਂ ਦਾ ਲਾਇਆ, ਕਲਰ ਕੇਰੀ ਕੇਸਰੀ ਬੂਟਾ ਕਲੀਆਂ ਦਾ ਲਾਇਆ, ਕੱਚੀਆਂ ਕਲੀਆਂ ਨੂੰ ਤੋੜ ਕੇ ਮਾਲਣ ਕੀ ਸੁੱਖ ਪਾਇਆ, ਕੱਚੀਆਂ ਕਲੀਆਂ ਨੂੰ ਤੋੜ ਕੇ ਮਾਲਣ ਕੀ ਸੁੱਖ ਪਾਇਆ। ਕਲਰ ਕੇਰੀ ਕੇਸਰੀ ਮਾਲੀ ਪੁੱਟਦਾ ਪਨੀਰੀ, ਕਲਰ ਕੇਰੀ ਕੇਸਰੀ ਮਾਲੀ ਪੁੱਟਦਾ ਪਨੀਰੀ, ਜਿਹੜਾ ਦੂਜੀ ਥਾਵੇਂ ਜਾ ਲੱਗਿਆ ਉਹਦੇ ਦਿਲ ਦਲਗੀਰੀ, ਜਿਹੜਾ ਦੂਜੀ ਥਾਵੇਂ ਜਾ ਲੱਗਿਆ ਉਹਦੇ ਦਿਲ ਦਲਗੀਰੀ। ਕਲਰ ਕੇਰੀ ਕੇਸਰੀ ਮਾਲੀ ਲਾਉਂਦਾ ਸੀ ਬੂਟੇ, ਕਲਰ ਕੇਰੀ ਕੇਸਰੀ ਮਾਲੀ ਲਾਉਂਦਾ ਸੀ ਬੂਟੇ, ਪੁੱਤਾਂ ਦਿਓ ਸਕਿਓ ਵੇ ਮਾਪਿਓ ਪਿਆਰ ਧੀਆਂ ਨਾਲ ਝੂਠੇ। ਪੁੱਤਾਂ ਦੇ ਸਕਿਓ ਵੇ ਮਾਪਿਓ ਪਿਆਰ ਧੀਆਂ ਨਾਲ ਝੂਠੇ। ਇੱਕ ਹਨੇਰੀ ਰਾਤੜੀ ਦੂਜਾ ਦੇਸ ਪਰਾਇਆ। ਇੱਕ ਹਨੇਰੀ ਰਾਤੜੀ ਦੂਜਾ ਦੇਸ ਪਰਾਇਆ। ਧੀਆਂ ਨੂੰ ਸਹੁਰੇ ਤੋਰ ਕੇ ਬਾਬਲ ਚੇਤਾ ਭੁਲਾਇਆ। ਧੀਆਂ ਨੂੰ ਸਹੁਰੇ ਤੋਰ ਕੇ ਬਾਬਲ ਚੇਤਾ ਭੁਲਾਇਆ। ਇੱਕ ਹਨੇਰੀ ਰਾਤੜੀ ਦੂਜਾ ਝੱਖੜ ਝੁੱਲੇ। ਇੱਕ ਹਨੇਰੀ ਰਾਤੜੀ ਦੂਜਾ ਝੱਖੜ ਝੁੱਲੇ। ਭਾਬੀ ਤੋਂ ਡਰਦਾ ਵੀਰ ਨੀ ਕਦੇ ਹੱਸ ਕੇ ਨਾ ਬੋਲੇ। ਭਾਬੀ ਤੋਂ ਡਰਦਾ ਵੀਰ ਨੀ ਕਦੇ ਹੱਸ ਕੇ ਨਾ ਬੋਲੇ। ਇੱਕ ਹਨੇਰੀ ਰਾਤੜੀ ਦੂਜੇ ਖਿਲਰਿਆ ਕੰਡੇ। ਇੱਕ ਹਨੇਰੀ ਰਾਤੜੀ ਦੂਜੇ ਖਿਲਰਿਆ ਕੰਡੇ। ਆਖਣਾ ਮੇਰੀ ਅਮੜੀ ਨੂੰ ਧੀ ਦਾ ਦੁੱਖ ਸੁੱਖ ਵੰਡੇ। ਆਖਣਾ ਮੇਰੀ ਅਮੜੀ ਨੂੰ ਧੀ ਦਾ ਦੁੱਖ ਸੁੱਖ ਵੰਡੇ। ਇੱਕ ਰਾਤੜੀ ਦੂਜਾ ਅੰਬਰ ਵਰਸੇ। ਇੱਕ ਹਨੇਰੀ ਰਾਤੜੀ ਦੂਜਾ ਅੰਬਰ ਵਰਸੇ। ਆਖਣਾ ਮੇਰੀ ਅਮੜੀ ਨੂੰ ਤੀਤਰੀ ਮਿਲਨੇ ਨੂੰ ਤਰਸੇ। ਆਖਣਾ ਮੇਰੀ ਅਮੜੀ ਨੂੰ ਤੀਤਰੀ ਮਿਲਨੇ ਨੂੰ ਤਰਸੇ। ਇੱਕ ਹਨੇਰੀ ਰਾਤੜੀ ਦੂਜੇ ਚਮਕਣ ਤਾਰੇ। ਇੱਕ ਹਨੇਰੀ ਰਾਤੜੀ ਦੂਜਾ ਚਮਕਣ ਤਾਰੇ। ਆਖਣਾ ਸਾਡੇ ਵੀਰੇ ਨੂੰ ਸਾਨੂੰ ਮਨੋਂ ਨਾ ਵਿਸਾਰੇ। ਆਖਣਾ ਸਾਡੇ ਵੀਰੇ ਨੂੰ ਸਾਨੂੰ ਮਨੋਂ ਨਾ ਵਿਸਾਰੇ। ਕਲਰ ਕੇਰੀ ਕੇਸਰੀ ਬੂਟਾ ਕਲੀਆਂ ਦਾ ਲਾਇਆ। ਕਲਰ ਕੇਰੀ ਕੇਸਰੀ ਬੂਟਾ ਕਲੀਆਂ ਦਾ ਲਾਇਆ, ਜੀ ਬੂਟਾ ਕਲੀਆਂ ਦਾ ਲਾਇਆ। ਧੰਨਵਾਦ ਜੀ। ਜੇਕਰ ਤੁਹਾਨੂੰ ਗੀਤ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਫਿਰ ਮਿਲਾਂਗੇ ਅਗਲੀ ਵੀਡੀਓ ਨਾਲ।